ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਦੇਹ ਅਰੋਗਤਾ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜ਼ੋਰ ਕੇ।
ਸਤਿ ਸ਼੍ਰੀ ਅਕਾਲ।
ਕਿਆ ਹਾਲ ਆ?
ਕਿਆ ਹਾਲ ਆ?
ਕਿਆ ਠੀਕ ਠਾਕ ਆ ਸਾਰੇ?
ਠੀਕ ਠਾਕ ਆ।
ਹਾਂ, ਕਿਆ ਮੈਂ ਪੜ੍ਹਿਆ ਸਕੂਲ? ਸਕੂਲ ਪੜ੍ਹ ਕੇ ਜੀ ਕਹਿੰਦੇ ਜੀ ਜਿਹੜੀ ਘਰ ਦੀ ਕੋਈ ਹੋਮ ਸਰਕਾਰ ਹੁੰਦੀ ਹੈ ਜੀ, ਉਹ ਸਰਕਾਰ ਦਾ ਜੇ ਬੰਦਾ ਹੁਕਮ ਮੰਨੇ ਤਾਂ ਵੀ ਫਸ ਜਾਂਦਾ, ਜੇ ਨਾ ਮੰਨੇ ਤਾਂ ਵੀ ਫਸ ਜਾਂਦਾ। ਤੇ ਹੁਣ ਰਸਤੇ 'ਚ ਜਾਂਦੇ ਜਾਂਦੇ ਜੀ ਡਾਕਟਰ ਕੋਲ ਆਏ ਤੇ ਕਹਿਣ ਦਾ ਭਾਵ ਵੀ ਡਾਕਟਰ ਤੇ ਦਵਾਈ ਲੈਣੀ ਸੀ ਸੰਦੀਪ ਨੇ, ਤੇ ਦਵਾਈ ਲੈ ਆਏ। ਦਵਾਈ ਲੈਣ ਤੋਂ ਬਾਅਦ ਡਾਕਟਰ ਨੇ ਥੋੜ੍ਹੀ ਜਿਹੀ ਜ਼ਿਆਦਾ ਐਕਟਿਵ ਕਰਤੀ ਜੀ ਦਵਾਈ ਦੇ ਕੇ ਥੋੜ੍ਹੀ ਜਿਹੀ। ਇਹ ਵੀ ਹੋਮ ਸੈਕਟਰੀ ਸਰਕਾਰ ਆ ਜਿਹੜੀ ਸਾਡੀ, ਵੀ ਉਹਨੇ ਗਰਾਰੀ ਫਸਾ ਲਈ ਵੀ ਮੈਂ ਜਾਣਾ ਭਾਂਬਰੀ। ਭਾਂਬਰੀ ਜਾਣ ਦੀ ਵਜ੍ਹਾ ਇਹ ਹੈ ਜੀ, ਡੈਡੀ ਦੀ ਇੱਕ ਬੈਂਕ ਅਕਾਊਂਟ ਵਾਲੀ ਕਾਪੀ ਹੈ ਜੀ, ਮੋਦੀ ਸਰਕਾਰ ਨੇ ਉਹਦੇ 'ਚ 2000 ਰੁਪਇਆ ਪਾ ਤਾ। ਉਹ ਸਾਰੇ ਜ਼ਿਮੀਂਦਾਰਾਂ ਦੇ ਪੈ ਗਏ ਜਿਨ੍ਹਾਂ ਜਿਨ੍ਹਾਂ ਦੇ ਮਤਲਬ ਉਹਦੇ ਨਾਲ ਅਟੈਚ ਹੋਏ ਵੇ ਆ। ਹੁਣ ਡੈਡੀ ਕਹਿੰਦਾ ਵੀ ਭਾਈ ਮੈਂ ਕਢਾਉਣਾ ਵੀ ਕਾਪੀ, ਜ਼ਿਆਦਾ ਉਹਨਾਂ ਨੇ ਆਪਣੀ ਕਾਪੀ ਦੀ ਪੈਰਵਾਈ ਕਰੀ, ਉਹ ਕਾਪੀ ਦੱਬੀ ਬੈਠੀ ਹੈ ਜੀ ਸੰਦੀਪ ਸਾਡੀ। ਹੈਂ, ਇਹ ਕਹਿੰਦੀ ਵੀ ਨਾਲੇ ਕਾਪੀ ਦੇ ਕੇ ਆਉਣੀ ਹੈ, ਵੀ ਨਾਲੇ ਡੈਡੀ ਨੂੰ ਮਿਲ ਕੇ ਆਉਣਾ।
ਮੋਟਰਸਾਈਕਲ।
ਹਾਏ ਹਾਏ, ਮੋਟਰਸਾਈਕਲ, ਇਹ ਸੋਟਰ ਸੋਟਰ ਸਾਈਕਲ, ਇਹ ਸੋਟਰ ਸੋਟਰ ਸਾਈਕਲ।
ਮੋਟਰਸਾਈਕਲ।
ਮੋਟਰਸਾਈਕਲ ਤਾਂ ਪੁੱਤ ਪਾਪਾ ਲੈ ਗਏ ਵੇ ਆ। ਇਹ ਕੱਲ੍ਹ ਦੀ ਜੇ ਸੁੱਤੀ ਪਈ ਤੀ, ਮੋਟਰਸਾਈਕਲ ਘਰ ਆਇਆ ਤੇ ਉਹ ਤੋਂ ਬਾਅਦ ਮੋਟਰਸਾਈਕਲ ਚੱਲ ਗਿਆ ਜੋਹੜ ਜੀ ਨੂੰ। ਇਹ ਮਤਲਬ ਰਾਤ ਨੂੰ 8, 8:30 ਵਜੇ ਉੱਠੀ, ਇਹ ਮੋਟਰਸਾਈਕਲ ਪੁੱਛੀ ਜਾਂਦੀ ਵੀ ਮੋਟਰਸਾਈਕਲ ਕਿੱਥੇ ਆ ਜਿਹੜਾ ਆਪਾਂ ਲੈਣ ਗਏ ਤੇ। ਹੈਂ, ਹੁਣ ਇਹਦੇ ਫੇਰ ਉਹੀ ਦਿਮਾਗ 'ਚ ਗੱਲ ਚੱਲਦੀ ਵੀ ਮੋਟਰਸਾਈਕਲ ਕਿੱਥੇ ਆ। ਹੈਂ, ਮੋਟਰਸਾਈਕਲ ਲੈ ਕੇ ਵੀ ਤੇਰੇ ਪਾਪਾ, ਹੈਂ, ਉਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਕੇ ਆਉਣਾ, ਹੁਣ ਕਦ ਘਰ ਆਉਂਦਾ ਮੋਟਰਸਾਈਕਲ, ਇਹ ਤਾਂ ਹੁਣ ਪਤਾ ਲੱਗੂਗਾ ਮੇਰੇ ਕਾਕੇ ਨੇ ਪੀੜੀਆਂ। ਹੈਂ, ਚੱਲ। ਹਾਏ, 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 ਇੰਨੇ ਸੋਹਣੇ ਫੁੱਲ। ਤੇਰਾ ਮੱਥਾ ਭਖਿਆ ਵਾ ਲੱਗਦਾ ਇਹਦਾ ਮੈਨੂੰ, ਥੋੜ੍ਹਾ ਜਿਹਾ ਹੈਗਾ ਲੱਗਦਾ। ਤੇਰੀ ਦਵਾਈ ਕਿੱਥੇ ਹੈ ਬੁਖਾਰ ਵਾਲੀ? ਹਾਂ? ਘਰ ਕਾਹਤੇ ਛੱਡ ਕੇ ਆਈ ਹੈ ਫਿਰ? ਜਦ ਤੈਨੂੰ ਪਤਾ ਤਾਂ ਵੀ ਤਾਂ ਦਵਾਈ ਲੈਣੀ ਹੈ, ਹਾਂ, ਕਾਹਤੇ ਛੱਡ ਕੇ ਆਈ ਤੀ? ਫੁੱਲ ਕਾਹਤੇ ਦੇ ਦੇਵਾਂ ਤੈਨੂੰ? ਲੈ ਫੜ। ਹਾਂ, ਆ ਲੈ। ਮੰਮਾ ਨੂੰ ਦੇ ਦੇਵਾਂ, ਮੰਮਾ ਦਾ ਕੈਮਰਾਮੈਨ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣ ਜਾਂਦਾ, ਤੂੰ ਮੰਮਾ ਨੂੰ ਦੇ ਦੀਂ ਫੁੱਲ, ਮੇਰੇ ਨਾਂ ਦਾ ਦੇ ਦੀਂ।
ਹਾਏ ਮੇਰਾ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਆ ਕਿਆ ਹੱਥ 'ਚ?
ਫੰਬਾ ਦਾ, ਮੇਰਾ ਸਿਰ ਦੁਖਦਾ।
ਹਾਂ।
ਉਹ ਦਵਾਈ ਲਾ ਕੇ ਦਿੱਤੀ ਹੋਈ ਹੈ ਡਾਕਟਰ ਨੇ।
ਹਾਂ, ਇਹ ਤਾਂ ਹੈ। ਹੁਣ ਕਿਵੇਂ ਡਾਕਟਰ ਨੇ ਤਾਂ ਤੈਨੂੰ ਉਹ ਕਰਤਾ ਵੀ ਚੈੱਕ ਓਕੇ ਆ ਤੂੰ ਬਿਲਕੁਲ, ਹੁਣ ਵੀ ਉਹ ਕੋਈ ਦਿੱਕਤ ਨਹੀਂ ਹੈਗੀ।
ਉਹ ਕਹਿੰਦਾ ਵੀ 100 ਚੋਂ 10% ਕੁ ਤੇਰਾ ਸਰੀਰ ਹਜਾ ਹੋਵਾ।
ਹਾਂ।
ਉਹ ਤਿੰਨ ਖੁਰਾਕਾਂ ਦਿੱਤੀਆਂ, ਉਹ ਜੇ ਕਹਿੰਦਾ ਠੀਕ ਰਹੇ ਠੀਕ ਆ, ਨਹੀਂ ਨਾ ਵੀ ਰਹਿਓ ਵਧੀਆ ਘਰੇ, ਜੇ ਨਾ ਫੇਰ ਦਿਖਾ ਜਿਓ। ਪਰ ਜਿਵੇਂ ਨਾ ਮੇਰਾ ਕਈ ਵਾਰ ਉਲਟੀ, ਜਿਵੇਂ ਖੰਘਦੀ ਆ ਮੈਂ, ਫੇਰ ਆਉਂਦਾ ਵੀ ਬਾਹਰ ਆ ਜਾਣਾ ਸਭ ਕੁਝ। ਸਿਰ ਕਈ ਵਾਰ ਹੁਣ ਸਿਰ, ਅੱਜ ਸਿਰ ਦੁਖਣ ਲੱਗਿਆ ਮੇਰਾ ਅੱਜ।
ਉਹ ਵੀ ਗੱਡੀ 'ਚ ਬਹਿਣ ਕਰਕੇ ਆ। ਕੁਛ ਮੌਸਮ ਵੀ ਚੇਂਜ ਆ, ਕਦੇ ਹਵਾ ਠੰਡੀ ਜਿਹੀ ਆ ਜਾਂਦੀ ਆ, ਹੁਣ ਸੂਰਜ ਨਿਕਲ ਆਇਆ।
ਕਾਹਤੇ ਤੋੜਤੀ?
ਪਹਿਲਾਂ ਬੱਦਲ ਤਾਂ ਵਿੱਚ ਕਿਣੀਆਂ ਹਾਂ।
ਵੀ ਆ ਗਈ ਅੱਜ। ਠੀਕ ਕਰਾਉਣੇ ਵਾਲੀ ਹੋ ਗਈ।
ਬੁੱਬੇ, ਨਾ ਤੋੜ ਪੁੱਤ ਫੁੱਲ।
ਇਹਨੂੰ ਬੂਟ ਲੈਣੇ ਕਾਲੇ ਅਰ ਕੋਟੀ ਨੀਲੀ।
ਉਹ ਕਾਹਤੇ ਨਹੀਂ ਦਿੱਤੀ? ਇੱਧਰ ਦੱਸ, ਤੈਨੂੰ ਸਕੂਲ ਵਾਲਿਆਂ ਨੇ ਕਾਹਤੇ ਨਹੀਂ ਦਿੱਤੀ ਕੋਟੀ ਯਾਰ ਉਹ? ਓਏ ਹਾਂ, ਕਿਆ ਕਹਿੰਦੀ? ਲੈ, ਇਹ ਤਾਂ ਸੁੰਨ ਜਿਹੀ ਹੋ ਕੇ ਖੜ ਗਈ।
ਮੂੰਹ 'ਚ ਨਹੀਂ ਪਾਉਣਾ।
ਪਾ ਲੈਣ ਦੇ, ਇਹਦਾ ਕਿਆ ਨੁਕਸਾਨ ਹੈ? ਆ ਵਧੀਆ, ਇੰਨੀ ਵਧੀਆ ਖੇਤੀ ਹੈ ਵਾਹਿਗੁਰੂ ਦੀ ਕਿਰਪਾ ਨਾਲ।
ਵੈਸੇ ਨਾ ਦੇਖੋ।
ਕਿਆ ਦੇਖਾਂ? ਮਾਰਨ ਵਾਲੀ ਮੈਂਸ ਲੱਗਦੀ ਹੈ। ਬੁੱਬੇ, ਹਟਦੀ ਨਹੀਂ, ਦੇਖ ਲੈ ਮੰਮਾ ਤੇਰੀ।
ਹੁਣ ਟਾਈ ਦੀ ਆਪਾਂ ਨੇ ਕਟਾਈ ਕਰਨੀ ਹੈ ਦੋਨਾਂ ਨੇ।
ਹਾਂ, ਅੱਲਾ ਆ ਤਾਂ ਲੱਗੀ ਮੁੱਕੇ ਮਾਰਨ ਇਹ ਟਿੱਡੀ।
ਅੱਜ ਇਹਦੀ ਗੁੱਤਾਂ ਸੋਹਣੀਆਂ ਲੱਗਦੀਆਂ ਨਾ।
ਦਿਖਾਈ, ਦਿਖਾਈ ਗੁੱਤਾਂ।
ਬਿਮਾਰ ਬਿਮਾਰ ਚ ਕਈ ਵਾਰ ਸਿਰ ਵਧੀਆ ਵਾਹਿਆ ਜਾਂਦਾ।
ਹਾਏ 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 ਹਾਏ, ਕੁੱਟਦੀ ਮੈਨੂੰ, ਕੁੱਟਦੀ ਐ, ਇਹ ਤਾਂ ਕੁੱਟਦੀ ਐ। ਬਸ ਟਿਕ ਜਾ, ਹੁਣ ਕਟਾਈ ਹੋ ਜੂਗੀ। ਲੈ, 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 ਲੈ।
ਮੈਂ ਉਂਝੋਂ ਨਹੀਂ ਛੱਡੇ ਹੋਏ ਇਹ ਸ਼ਾਕਾਹਾਰੀ ਸ਼ਿਕਾਰੀ ਬੰਦੇ ਆਪਣੇ।
ਚੱਲੀਏ ਫਿਰ ਕਿ ਇੱਥੇ ਹੀ ਰਹਿਣਾ? ਦਿਲ ਤਾਂ ਉਰੀ ਜਾਏਗਾ।
ਆ ਜਾਣਾ ਪੰਪਰੀ ਨੂੰ।
ਮੈਂ ਕਹਿੰਦਾ ਇੱਥੇ ਤੇ ਮੁੜ ਚੱਲਦੇ ਆਂ, ਵੀਡੀਓ ਤਾਂ ਸ਼ੁਰੂ ਕਰ ਲਈ। ਓ।
ਦੇਖ ਲਓ ਫਿਰ।
ਫਿਰ ਕਿਆ ਹੋ ਜਾਊਗਾ?
ਠੀਕ ਹੁੰਦੀ ਜਾਂਦੀਆਂ।
ਗੱਡੀ ਪਰ ਮੀਂਹ ਜਿਹਾ ਪੈ ਕੇ ਜੀ
ਹੋਰ ਤਰ੍ਹਾਂ ਦਾ ਹੋ ਗਿਆ।
ਹੋ ਗਿਆ ਥੋੜਾ ਜਿਹਾ, ਕਿਉਂਕਿ ਕੁਛ ਗਰਦ ਬਹੁਤ ਪੈਂਦੀ ਆਪਣੇ ਥੱਲੇ ਗੱਡੀ ਪਰ, ਇਹ ਵੀ ਪੰਗਾ ਨਾ।
ਆਏ ਮੇਰੇ ਬੱਚੇ।
ਰੀਤਾ, ਕਿੱਥੇ ਨੂੰ ਚੱਲਿਆ ਪੁੱਤ ਤੂੰ?
ਨਾਨੇ ਕੋਲ।
ਨਾ, ਧੱਕੇ ਨਾਲ ਕਹਾ ਇੱਥੇ।
ਨਾਨੇ ਕੋਲ।
ਮਾਲਾ ਨੂੰ ਚੱਲਿਆ, ਮਾਲਾ ਨੂੰ। ਕਿੱਥੇ ਨੂੰ ਚੱਲਿਆ?
ਖੜ ਜਾ, ਐਂ ਦੱਸ ਦੇ ਤੇ ਜਾਣਾ ਕਿੱਥੇ ਨੂੰ?
ਮਾਲਾ ਨੂੰ।
ਨਾਨੇ ਕੋਲ ਨੀ ਜਾਣਾ?
ਨਹੀਂ, ਮਾਲਾ ਨੂੰ।
ਹਾਂ?
ਮਾਲਾ ਨੂੰ।
ਜਾਣਾ ਨਹੀਂ ਹੈ?
ਮਾਲਾ ਕਿਆ ਹੈ?
ਚੀਜੀ।
ਚੀਜੀ ਹੈ?
ਠੀਕ ਆ, ਨਾਨਾ। ਯਾਦ ਰੱਖੀਂ, ਪਰੇ ਰਹਿ ਮੇਰੇ ਤੇ, ਤੂੰ ਵੀ ਬੜੇ ਪਾਪੇ ਵਰਗੀ ਆ।
ਕੋਈ ਨਹੀਂ।
ਜਾਣਾ ਮਾਂਬਰੀ ਨੂੰ।
ਹਾਂ, ਚੱਲੀਏ ਫਿਰ ਨਾਨੂ ਕੋਲ ਪੁੱਤ, ਨਾਨੂ ਰੋਂਦਾ ਤਾਂ।
ਬਿਮਾਰ ਆ ਮੈਂ, ਦੇਖ ਲਾ।
ਪਹਿਲਾਂ ਜਿਹੜੀ ਤੈਨੂੰ ਮੈਂ ਗੱਲ ਕਹੀ।
ਹਾਂ, ਜਾਣਾ ਨਾਨੂ ਕੋਲ ਨੂੰ? ਹਾਂ।
ਜਾਣਾ ਨਹੀਂ ਹਲੇ, ਕਹਦੇ ਡੈਡੀ ਨੂੰ ਜਾਣਾ ਨਾਨੂ ਕੋਲ। ਕੀ?
ਭਾਂਬਰੀ ਨੂੰ।
ਭਾਂਬਰੀ।
ਭਾਂਬਰੀ ਨੂੰ ਜਾ।
ਆਏ ਮੇਰਾ ਬੱਚਾ।
ਕਿਹੜਾ ਪਿੰਡ, ਕਿਹੜਾ ਪਿੰਡ ਆ?
ਕਿਹੜਾ ਪਿੰਡ ਆ?
ਮਾਮਲੀ।
ਭਾਂਬਰੀ। ਮਾਂਬਲੀ ਕਹਿਣ ਲੱਗ ਗਈ ਇਹਦਾ।
ਭਾਂਬਰੀ।
ਭਾਂਬਰੀ। ਖਮਾਣੋ ਕੋਲ ਭਾਂਬਰੀ।
ਵੀ ਯਾਦ ਹੈ ਇਹਦੇ ਭਾਂਬਰੀ ਆ।
ਹਾਂ।
ਕਿੱਥੇ ਜਾਣਾ ਮੇਰੇ ਪੁੱਤ ਨੇ ਅੱਜ?
ਭਾਂਬਰੀ ਨੂੰ।
ਭਾਂਬਰੀ ਨੂੰ।
ਚਲੋ ਠੀਕ ਹੈ ਜੀ। ਇਹ
ਡੈਡੀ ਆ ਜਾ ਜਲਦੀ ਯਾਰ।
ਚਲੋ ਚੱਲਦੇ ਹਾਂ ਜੀ, ਮਿਲਦੇ ਹਾਂ ਹੁਣ ਤੁਹਾਨੂੰ ਗਾਹਾਂ ਚੱਲ ਕੇ। ਪਹੁੰਚ ਗਏ ਜੀ ਸ਼ਹਿਰ ਖਮਾਣੋ। ਤੇ ਖਮਾਣੋ ਦਾ ਬੱਸ ਅੱਡਾ। ਤੇ ਇੱਥੇ ਆਪਾਂ ਨੇ ਰੀਤ ਦੀ ਵਰਦੀ ਨਾ ਜਿਹੜੀ ਮਿਲੀ ਆ ਸਕੂਲ ਵੱਲ ਤੇ ਜੀ, ਉਹਦੀ ਥੋੜ੍ਹੀ ਜਿਹੀ ਸੈਟਿੰਗ ਹੋਣੇ ਵਾਲੀ ਆ, ਉਹ ਕਰਵਾਉਣੀ ਸੀ। ਵੀ ਜਿੱਥੇ ਮੈਂ ਇੱਥੇ ਕੁੜਤੇ ਪਜਾਮੇ ਸਵਾਏ ਸੀ, ਮੁੰਡੇ ਵਧੀਆ ਕੰਮ ਕਰਦੇ ਆ, ਵੀ ਜੇ ਉਹਨਾਂ ਕੋਲ ਟਾਈਮ ਹੈ ਸ਼ਾਇਦ ਕਰ ਦੇਣ ਹੋਈ। ਬਾਕੀ ਦੇਖਦੇ ਆ ਉਹਨਾਂ ਕੋਲ ਜਾ ਕੇ ਹੁਣ। ਮੁਸ਼ਕਿਲ ਹੀ ਲੱਗਦਾ ਮੈਨੂੰ। ਟਾਈਮ ਟੂਮ ਤਾਂ ਇੱਦਾਂ ਹੀ ਆ। ਸਤਿ ਸ਼੍ਰੀ ਅਕਾਲ ਜੀ।
ਬੜੀ ਹੈ।
ਕੀ ਹਾਲ ਆ ਭਾਜੀ?
ਠੀਕ ਹੈ ਜੀ।
ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਆ ਜੀ, ਤੁਸੀਂ ਸੁਣਾਓ ਜੀ ਆਪਣੇ।
ਵਧੀਆ, ਵਧੀਆ। ਕਾਇਮ ਸਿਹਤਾਂ ਜੀ?
ਹਾਂਜੀ, ਸਿਹਤਾਂ ਕਾਇਮ ਆ ਵਾਹਿਗੁਰੂ ਦੀ ਕਿਰਪਾ ਨਾਲ।
ਵੀ ਬੜੀ ਆ ਇਹਦੇ ਕੁੜੀ ਆ ਦੇ ਮੇਰੀ ਦੇ।
ਫਿਰ ਸਿਲਾਈ ਕਰਾ ਲੈਣੀ ਸੀ।
ਇਹ ਸਕੂਲ 'ਚ ਹੀ ਮਿਲਣੀ ਸੀ।
ਉਹਨਾਂ ਦੇ ਉੱਥੇ ਤੇ ਮਿਲਦੀ ਵਰਦੀ ਵੀ, ਉਹਨਾਂ ਨੇ ਹੁਣ ਨੰਬਰ ਸਹੀ ਨਹੀਂ ਦਿੱਤਾ ਤੈਨੂੰ ਮੈਨੂੰ ਲੱਗਦਾ ਹੈ।
22 ਨੰਬਰ, ਇਹ ਕਹਿੰਦੇ ਸਾਡੇ ਕੋਲ 22 ਨੰਬਰ ਛੋਟਾ ਹੈ ਬਸ।
ਫਿਰ ਇਹ ਤਾਂ ਗਲਤ ਗੱਲ ਹੋ ਗਈ ਨਾ ਹੁਣ। ਇਹਨੂੰ ਕਿੰਨੇ ਕੁ ਕੰਟਰੋਲ 'ਚ ਕਰ ਲੂੰਗੀ ਤੂੰ ਇਹਦੇ? ਇਹ ਚੋਲਾ ਹੈ ਸਮਝ ਲੈ ਇੱਕ ਲੇਖੇ ਦਾ।
ਇਹ ਕਾਫੀ ਵੱਡੀ ਹੈ।
ਹਾਂ।
ਸਿਲਾਈ ਕਰਾ ਲੈਣੀ ਸੀਗੀ।
ਤਾਂ ਠੀਕ ਹੀ ਲੱਗਦੀ ਹੈ।
ਥੋੜ੍ਹੀ ਬਹੁਤੀ ਕਰ ਦਾਂਗੇ।
ਹਾਂ।
ਥੱਲੇ ਤੋਂ ਮੋੜ ਦਿਓ ਚਾਹੇ।
ਕੋਈ ਗੱਲ ਨਹੀਂ।
ਆ ਵੀ ਵਾਈਟ ਵੀ।
ਅਗਲੇ ਮਹੀਨੇ।
ਅਗਲੇ ਮਹੀਨੇ?
ਅਗਲੇ ਮਹੀਨੇ।
ਨਾ ਨਾ, ਐ ਨਾ ਕਰੋ ਯਾਰ, ਹੱਦ ਕਰਦੇ ਤੁਸੀਂ। ਅਗਲੇ ਘੰਟੇ 'ਚ ਤਾਂ ਕਹੋ ਤੁਸੀਂ ਵੀ ਅਗਲੇ ਘੰਟੇ 'ਚ ਲੈ ਜਾਓ ਭਾਈ।
ਹਾਂ।
ਆ ਤਾਂ ਮੈਨੂੰ ਛੋਟੀ ਜਿਹੀ ਲੱਗਦਾ ਆ, ਇਹਦਾ ਸਾਈਜ਼ ਮੈਨੂੰ ਘੱਟੇ ਲੱਗਦਾ ਥੋੜ੍ਹਾ ਜਿਹਾ।
ਨਹੀਂ, ਸੇਮ ਹੀ ਆ ਮੈਨੂੰ ਲੱਗਦਾ।
ਸੇਮ ਹੈ ਜੀ, ਮਾੜਾ ਮੋਟਾ ਫਰਕ ਹੈ।
ਸੇਮ ਹੈ? ਨਹੀਂ ਹੈਗਾ ਬਾ, ਇੰਨੀ ਕਿਹਾ ਛੋਟੀ ਹੋਣੀ ਉਹ ਬਸ।
ਹਾਂ, ਬਸ ਇਹ ਫਿਰ ਛੋਟੀ ਨਹੀਂ ਹੋਣਾ, ਕਮੀਜ਼ ਨਹੀਂ ਛੋਟਾ ਹੋਣਾ ਮੈਨੂੰ ਲੱਗਦਾ।
ਹਾਂ ਹਾਂ, ਲਾ ਕੇ ਦੇਖ ਲਓ ਇੱਕ ਵਾਰ, ਲਾ ਕੇ ਦੇਖ ਲਓ।
ਉਹਦਾ ਹੋਊਗਾ।
ਉਹ ਹੋਊਗਾ ਦੂਆ,
ਆਹ ਪਾ ਕੇ ਦੇਖੋ ਇਹਦੇ ਉੱਪਰ ਦੀ।
ਪਾ ਕੇ ਦੇਖ ਲਾ। ਹਾਂ
ਕੋਟੀਆਂ ਤਾਂ ਦੋ ਪਾਈਆਂ ਹੋਈਆਂ, ਖੋਲ ਕੇ ਪਾਉਂਦੀ
ਓਏ ਨਾਣੇ,
ਆ। ਚੱਕ ਹੱਥ ਕੱਢ।
ਚਲੋ ਬਈ ਨਾ ਖੁੱਲ ਜੂਗਾ ਬਟਨ ਕਿ ਨਹੀਂ? ਇਹਦੇ ਬਟਨ ਵੀ ਨਵੇਂ ਹੀ ਆ।
ਖੁੱਲ ਜਾਣੀ।
ਇਹਨਾਂ ਦਾ ਨਾ ਇੱਕ ਵਾਰ ਧੋ ਕੇ ਮਾਵਾ ਜਿਹਾ ਨਿਕਲੂਗਾ।
ਉਹ ਤਾਂ ਜਾ ਕੇ ਹੁਣ ਧੋਉਂਗੇ ਨਾ ਕੱਲ ਨੂੰ, ਤਾਂ ਇਹ ਦੂਜੀ ਉਹ ਪਾ ਜੂਗੀ।
ਹਾਂ,
ਅੱਜ ਕਰਾਈ ਐਡਮਿਸ਼ਨ ਜੀ?
ਨਹੀਂ, ਐਡਮਿਸ਼ਨ ਤਾਂ ਕੱਦੀ
ਐਡਮਿਸ਼ਨ ਕਰਾਉਣ ਨੂੰ ਤਾਂ ਕਈ ਦਿਨ ਹੋ ਗਏ, ਵਰਦੀ ਅੱਜ ਮਿਲੀ ਆ। ਬਸ ਠੀਕ ਆ ਤਾਂ।
ਅੱਛਾ ਜੀ।
ਹਾਂ, ਥੋੜ੍ਹੀ ਜਿਹੀ ਬਾਹਾਂ ਲੰਬੀਆਂ ਲੱਗਦੀਆਂ ਮੈਨੂੰ ਕਿ ਠੀਕ ਹੈ ਬਾਹਾਂ ਵੀ।
ਚੱਲ ਜਾਣੀ ਹੈ ਜੀ, ਬੱਚੇ ਨੇ ਕੋਈ ਗੱਲ।
ਹਾਂ ਬਾ ਆ ਇੰਨੇ ਕੁ ਨਾ ਪਚਾ ਕਰ ਦੋ। ਇਹ ਆ ਪਜਾਮੀਆਂ ਜੇ ਤਾਂ ਇਹਦੀਆਂ ਲੋਟ ਕਰਨੀ ਪੈਣੀ ਆ।
ਲਸਕਟ ਪੈਣੀ ਹੈ ਇਹਨਾਂ ਚ ਤਾਂ,
ਬਸ ਠੀਕ।
ਹਾਂ,
ਦੋਨਾਂ ਚ।
ਇਹਦੀ ਉਹਦੀ ਲੰਬਾਈ ਦੇਖ ਲਓ।
ਤੇ ਇਹਦੇ ਨਾਲ ਦਾ ਨਾ ਪਟਕਾ ਵੀ ਦੇ ਦਿਓ।
ਹੋ ਉਹ ਪਟਕਾ ਤਾਂ ਲੈ ਲੈ, ਇਹਦੀ ਪਜਾਮੀ ਦੀ ਉਹ ਵੀ ਦੇਖ ਲੈਣੀ ਸੀ ਲੈਂਥ ਕਿੰਨੀ ਕਾ।
ਲੰਬਾਈ ਦੇਖ ਲਓ। ਹਾਂ,
ਉਹਦਾ ਚੂੜੀਆਂ ਪੈ ਜਾਣੀਆਂ।
ਪਜਾਮੀ 'ਚ ਤਾਂ ਚੂੜੀਆਂ ਪੈ ਜਾਣੀਆਂ ਜੀ।
ਚੂੜੀਆਂ ਪਜਾਮੀ 'ਚ ਪੈਂਦੀਆਂ ਹੁੰਦੀਆਂ
ਹਾਂ,
ਵਾਲ ਪੈ ਜਾਣੇ।
ਮਤਲਬ। ਅੱਛਾ ਅੱਛਾ, ਵਾਲ ਠੀਕ ਹੈ ਠੀਕ ਹੈ ਠੀਕ ਹੈ।
ਵਲ ਚੂੜੀਆਂ,
ਥੱਲੇ ਚੂੜੀਆਂ, ਤੂੰ ਵੀ ਚੂੜੀਆਂ ਲੱਗ ਗਈ ਕਹਿਣਾ।
ਚੂੜੀਆਂ ਹੀ ਕਹਿੰਦੇ ਉਹਨਾਂ ਨੂੰ।
ਹਾਂ ਅੱਛਾ ਅੱਛਾ। ਚਾ ਇਹਦੇ ਨਾਲ ਦਾ ਸੇਮ ਕਲਰ ਲੈਣਾ ਪਟਕਾ ਹੁਣ।
ਹਾਂ, ਪਟਕਾ ਨੀਲੀ ਵਰਦੀ ਨਾਲ, ਚਿੱਟੀ ਨਾਲ ਨੀਲਾ ਬੰਨਿਆ ਕਰਨਾ, ਉਹਦੇ ਨਾਲ ਚਿੱਟਾ ਬੰਨਿਆ ਕਰਨਾ।
ਹਾਂ, ਜਿਹੜੇ ਪਟਕੇ ਤੈਨੂੰ ਦਿੱਤੇ ਉਹ ਕੰਮ ਨਹੀਂ ਆਉਣਗੇ।
ਇਹ ਇੱਕੋ ਪਟਕਾ ਦਿੱਤਾ ਉਹਨਾਂ ਨੇ, ਵਾਈਟ ਨੀਲਾ ਹੈ ਨਹੀਂ, ਹੈ ਨਹੀਂ ਉਹਨਾਂ ਕੋਲ।
ਤੂੰ ਤਾਂ ਯਾਰ ਵਰਦੀ ਪੂਰੀ ਲੈ ਕੇ ਆਉਣੀ ਤੇ ਹੈ ਨਹੀਂ। ਚਲੋ
ਕੋਈ ਨਾ, ਜੇ ਡੈਡੀ ਦਵਾ ਦੂਗਾ ਇੱਕ ਕਿਆ ਹੋ ਜਾਊਗਾ।
ਮੈਂ ਤਾਂ ਦਵਾ ਹੀ ਦੇਣਾ, ਮੈਂ ਤਾਂ ਪੂਰੀ ਵਰਦੀ ਵੀ ਦਵਾ ਦੇਣੀ ਤੀ। ਗੱਲ ਤਾਂ ਪੇਮੈਂਟ ਦੇ ਕੇ ਆਈ ਨਾ ਤੂੰ, ਮੈਂ ਤਾਂ ਕਹਿੰਦਾ 950 ਰੁਪਏ ਉਹਨਾਂ ਨੂੰ।
ਇਹ ਕਦੋਂ ਲੈ ਕੇ ਜਾਓਗੇ ਫਿਰ ਤੁਸੀਂ?
ਇੱਦਾਂ 2 ਘੰਟੇ ਤੱਕ ਜੀ। ਭਾਜੀ ਐ ਨਾ ਕਰੋ, ਮੁੜ ਕੇ ਮੈਂ ਖਮਾਣੋ ਰੋਪੜ ਤੇ ਆਇਆ ਯਾਰ ਸਪੈਸ਼ਲ ਤੁਹਾਡੇ ਕੋਲ ਵਰਦੀ ਠੀਕ ਕਰਾਉਣ। ਹੁਣ ਤੁਸੀਂ ਇੰਨਾ ਕੁ ਤਾਂ ਮਾਣ ਰੱਖੋ ਸਾਡਾ।
ਹਾਂ,
ਕਿਉਂਕਿ ਹਜੇ ਬਿਜ਼ੀ ਆ ਬਾਈ ਕੰਮ।
ਸ਼ਾਰਟ ਕਰਨਾ, ਸ਼ਾਰਟ ਕਰਨਾ, 2 ਘੰਟੇ ਤੱਕ ਦੇ ਦਿਓ, 2 ਘੰਟੇ ਤੱਕ ਮੈਂ ਵਾਪਸ ਮੁੜਨਾ। ਸ਼ਾਰਟ ਪਟਕਾ ਦੇ ਦਿਓ।
ਪਟਕਾ ਦੇ ਦੋ ਨੀਲੇ ਰੰਗ ਦਾ।
ਤਾਂ ਨਾਲੇ ਲੈ ਜਾਇਓ ਫਿਰ ਕੋਈ ਨੀ।
ਠੀਕ,
ਹਾਂ ਚੱਲ ਆ ਜਾ।
ਚਲ।
ਫੋਨ ਚੱਕ ਦੇ।
ਹਾਂ, ਫੋਨ
ਨਹੀਂ ਲੋੜ ਹੈਗੀ ਛੱਡ ਜਾ, ਕੋਈ ਚੱਕਰ ਨਹੀਂ।
ਨਵਾਂ ਲੈ ਕੇ ਦੇਣਾ।
ਨਵਾਂ ਤਾਂ ਹੁਣ ਦੇਖੀ ਜਾਓਗੇ ਵੀ ਲੈ ਹੁੰਦਾ ਕਿ ਨਹੀਂ, ਜੇਬ ਅਲਾਉ ਕਰਦੀ ਕਿ ਨਹੀਂ। ਵਾਹਿਗੁਰੂ ਸਤਿਨਾਮ।
ਹਾਂ, ਪਟਕਾ ਵੀ ਲਊਂਗੇ, ਜਰਾਬਾਂ ਲੈਣੀਆਂ ਤੇਰੀਆਂ, ਬੂਟ ਲੈਣੇ ਆ।
ਪਟਕਾ ਵੀ ਲਵਾਂਗੇ, ਜਰਾਬਾਂ ਬੂਟ ਉਹ ਉਹਦੇ ਕੋਲੇ ਜਾਣਾ ਪੈਣਾ।
ਆ ਦਾਦੇ ਮੜੇ ਜੀ 10-20 ਰੁਪਏ।
ਮੇਰੇ ਕੋਲ 10-20 ਰੁਪਏ ਹੈ ਹੀ ਨਹੀਂ ਖੁੱਲੇ, ਹੈ ਨਹੀਂ। ਲੈ ਫੜ, ਕਿਹੜੇ ਇਹਦੇ ਚ ਦੇਖ ਲੈ, 5-500 ਦੇ ਨੋਟ ਦੋ ਆ। ਦੇਖੀ ਉੱਧਰ ਗੱਡੀ ਆ ਗਈ। ਰੀਤ ਨੂੰ, ਰੀਤ ਦਾ ਹੱਥ ਫੜ ਲੈ, ਰੀਤ ਦਾ ਹੱਥ ਫੜ ਲੈ। ਪਤਾ ਨਹੀਂ ਕਿਆ ਕਿਆ ਨਿਆਣੇ ਖਾਣ ਨੂੰ ਮੰਗੀ ਜਾਂਦੇ, ਕਿਆ ਕਿਆ ਨਹੀਂ।
ਆ।
ਕਿਆ ਹੈ ਪੁੱਤ, ਪਤਾ ਵੀ ਹੈਗਾ ਕੁਛ?
ਚਾਕਲੇਟ ਜਿਹਾ ਹੋਣਾ ਇਹ ਚ।
ਚਾਕਲੇਟ ਜਿਹਾ ਹੋਣਾ।
ਚੁੱਪ ਤਾਂ ਹੋ ਗਈ ਰੋਈ ਹੁਣ ਤੇ ਕਿਆ ਦਿਲ ਘਟਦਾ ਰੋਜ਼ ਹੀ।
ਹਾਂ, ਦਿਲ ਘਟਦਾ, ਤੇਰਾ ਦਿਲ ਜ਼ਿਆਦਾ ਘਟਦਾ ਲੱਗਦਾ ਮੈਨੂੰ ਥੋੜਾ ਜਿਹਾ, ਇਹਦਾ ਘੱਟ ਆ। ਸ਼ਹਿਰ ਖਮਾਣੋ ਨਹੀਂ, ਇੱਥੇ ਕਿੱਥੇ ਰੋਡ ਨੂੰ ਸਾਹ ਮਿਲਦਾ ਤਾਂ ਜੀ, ਹੁਣ ਵੀ ਨਹੀਂ ਮਿਲਦਾ ਤਕਰੀਬਨ ਸਾਹ ਤਾਂ। ਹਜੇ ਤਾਂ ਇਹਨੇ ਓਵਰ ਬ੍ਰਿਜ ਨੇ ਇਹਨੇ ਬਹੁਤ ਕੰਮ ਖਿੱਚਿਆ। ਜਿਹੜੇ ਸ਼ਹਿਰ ਦੇ ਵਿੱਚ ਨਹੀਂ ਰੁਕਣਾ ਹੈਗਾ, ਉਹ ਆਪਣਾ ਓਵਰ ਬ੍ਰਿਜ ਦੇ ਉੱਪਰ ਉੱਪਰ ਬਾਹਰ ਦੀ ਬਾਹਰ ਨਿਕਲ ਜਾਂਦੇ ਆ। ਨਹੀਂ ਤਾਂ ਇੱਥੇ ਰੋਡ ਕਿੱਥੇ ਪਾਸ ਹੋਣਾ ਸੀ? ਰੋਡ ਪਾਸ ਕਰਨਾ ਬਹੁਤ ਔਖਾ ਸੀ ਇੱਥੇ। ਆ ਪਹਿਲਾਂ ਇਹ ਸਾਡੇ ਇਲਾਕੇ 'ਚ ਵੀ ਚੱਲਦੇ ਹੁੰਦੇ ਤੇ ਜੀ ਆ ਭੂੰਡ ਜੇ, ਤੇ ਹੁਣ ਇੱਧਰ ਹੀ ਰਹਿ ਗਏ ਤਕਰੀਬਨ ਤਕਰੀਬਨ। ਬਾਕੀ ਤਾਂ ਸਾਰੇ ਬੰਦੇ ਹੋ ਗਏ। ਜਿਹੜੇ ਪਿੰਡਾਂ ਨੂੰ ਬੱਸਾਂ ਦੀ ਸਰਵਿਸ ਨਹੀਂ ਹੈਗੀ, ਉੱਧਰ ਨੂੰ ਜਾਂਦੇ ਆ, ਖਮਾਣੋ ਤੋਂ ਬਹਿਲੋਲਪੁਰ। ਚੱਕੋ ਜੀ, ਬਿਜ਼ਨਸ ਵਧਾ ਲਿਆ ਹੋਰ ਇਹਨਾਂ ਨੇ, ਬੂਟਾਂ ਦੇ ਨਾਲ ਨਾਲ ਸੋਨੇ ਦੀਆਂ ਮੁੰਦੀਆਂ ਵੀ ਸੇਲ ਲੱਗ ਗਏ ਕਰਨ। ਘੜੀਆਂ ਤਾਂ ਚੱਲ, ਘੜੀਆਂ ਤਾਂ ਪਹਿਲਾਂ ਦੇਖ ਗਿਆ ਸੀ ਮੈਂ ਤੁਹਾਡੀਆਂ, ਘੜੀਆਂ ਪਹਿਲਾਂ ਪਈਆਂ ਸੀ, ਪਰ ਮੁੰਦੀਆਂ ਅੱਜ ਦੇਖੀਆਂ। ਡਰਦੇ ਡੁਰਦੇ ਨਹੀਂ ਹੈ ਚੋਰੀ ਚੋਰੀ ਤੇ ਜੀ, ਵੀ ਚੋਰੀ ਨਾ ਹੋ ਜਾਵੇ, ਇੱਕਣੀ ਖੁੱਲ੍ਹੀਆਂ ਹੀ ਰੱਖੀਆਂ ਵੀਆਂ।
ਆਹ ਕਿੰਨੇ ਸੋਹਣੇ ਸੈਂਡਲ ਆ ਸੈਂਡਲ ਕਿੰਨੇ ਸੋਹਣੇ ਆ।
ਹੈਂ? ਸਾਰਾ ਕੁਝ ਸੋਹਣਾ ਹੀ ਇੱਥੇ, ਮਾੜਾ ਕੁਛ ਨਹੀਂ ਹੈਗਾ। ਕਿਆ ਲੈਣਾ? ਕਿਹਾ ਕੁਛ?
ਫੋਨ, ਹਾਂ, ਕਹਿ ਤਾ, ਉਹ ਲੈ ਲਈ।
ਅੱਛਾ।
ਫੋਨ ਮੈਂ ਉਰੀ ਛੱਡ ਜਾਣਾ ਮੈਨੂੰ ਲੱਗਦਾ।
ਇਹ ਤਾਂ ਬਲੈਕ ਕਲਰ ਨਹੀਂ, ਨੀਲਾ ਲੈਣਾ?
ਬਲੈਕ ਹੀ ਲੈਣੀ ਆ।
ਹਾਂ।
ਸੈਂਡਲ ਤਾਂ ਲੈ ਗਏ ਤੇ ਆਪਾਂ ਬਲੈਕ ਉਹੀ ਚੱਲ ਰਹੇ। ਬੂਟ ਬਲੈਕ ਲੈਣੇ।
ਬਲੈਕ ਬੂਟ ਸਕੂਲ ਵਾਸਤੇ ਹੁਣ ਖੁੱਲਣਾ ਵੀ ਨਹੀਂ ਹੈ ਤੇ ਇਹ ਇੱਕ ਨਹੀਂ, ਬਸ ਚੱਲੀ ਜਾਣਾ ਕੰਮ। ਹਾਂ।
ਬੂਟਾਂ ਵਾਲੇ ਨਾ ਆਪ ਪਾ ਕੇ ਦੇਖ ਦਿੰਦੇ ਆ।
ਹਾਂ, ਇੱਧਰ ਆਪਣੇ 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 ਬੰਦਿਆਂ ਦੇ ਆ ਕਹਿੰਦੇ ਤੁਸੀਂ ਆਪ ਟਰਾਈ ਕਰਕੇ ਦੇਖ ਲਓ।
ਤੁਸੀਂ ਸਾਡੇ ਲਈ ਕਸਟਮਰ ਥੋੜੋ, ਘਰ ਦੇ ਬੰਦੇ ਹੋ।
ਹਾਂ।
ਇਹ ਤਾਂ ਹੈ, ਠੀਕ ਹੈ ਨਾ, ਇੰਨਾ ਕੁ ਤਾਂ ਖੁੱਲਾ ਚੱਲਦਾ ਹੀ ਆ।
ਜ਼ਿਆਦਾ ਖੁੱਲਾ ਹੈ, ਜ਼ਿਆਦਾ। ਹਾਂ।
ਨਹੀਂ ਵਿੱਕੀ ਸਿੰਘ, ਥੋੜੇ ਜਿਹੇ ਚਿਰੇ ਪੈਣਾ, ਫਿਰ ਤਾਂ ਸੈਂਡਲੇ ਪੈਣੇ ਆ ਜੇ ਹੁਣੇ।
ਫਿਰ ਕਿਆ ਜ਼ਿਆਦਾ ਬੜਾ ਲੈ ਜਾਣਾ ਵੀ?
ਨਹੀਂ, ਠੀਕ ਹੈ, ਮੈਨੂੰ ਤਾਂ ਜ਼ਿਆਦਾ ਬੜਾ ਲੱਗਿਆ ਨਹੀਂ।
ਨਹੀਂ, 8 ਨੰਬਰ ਆ, ਠੀਕ ਆ ਸਾਈਜ਼ ਇੰਨਾ ਕੁ ਆਣਾ।
ਦੂਜਾ ਵੀ ਪਾ ਕੇ ਦੇਖਿਓ, ਦੋਹੇ ਪਾ ਕੇ ਦੇਖ ਲਓ ਇੱਕ ਵਾਰ। ਆਓ ਨਹੀਂ, ਉਹ ਰੱਖਿਆ ਸਰ।
ਇੱਕ ਨੰਬਰ ਬੜਾ ਤਾਂ ਮੈਂ ਨਿਕਲੇ ਨਹੀਂ ਬੈਠ।
ਇਹ ਤਾਂ ਸੈਂਡਲ ਆ।
ਇਹ ਨਾ ਵੈਸੇ ਪੈਕਿੰਗ ਉਹੀ ਕਰਨੀ ਹੈ ਸਕਿਨ ਸੌਫਟ ਜੀ।
41 ਤੋਂ ਸ਼ੁਰੂ ਆ ਇਹ ਗੱਗੂ?
ਵਾਈਟ।
41 ਤੋਂ ਸ਼ੁਰੂ ਹੈ।
ਇਹ ਬਲੈਕ ਆ, 42 ਤੋਂ ਸ਼ੁਰੂ ਆ, 22 ਤੱਕ ਦਾ।
ਤੇ ਗੱਡੀ 'ਚ ਖੋਲ ਦੂੰਗੀ।
ਹੂੰ।
ਠੀਕ ਹੈ।
ਤੂੰ ਬੂਟ ਪਾ ਆਪਣਾ, ਪ੍ਰਭੂ ਦੇ ਗੁਣ ਗਾ।
ਨਿਕਲਦੀ ਹੈ ਨਾ, ਉਹੀ ਆਊਗਾ ਸਾਈਜ਼। ਮੈਂ ਤਾਂ ਹੀ ਕਿਹਾ ਫਿੱਟ ਵਾਲਾ ਲੈ ਲਓ, ਕਿਆ ਫਾਇਦਾ ਉਹਦਾ ਤੁਰਨ ਲੱਗੇ ਨਿਕਲ ਖੁੱਲੂਗੀ ਉਹ।
ਦੇਖ ਤਾਂ ਤੁਰ ਕੇ, ਜੇ ਤਾਂ ਔਖਾ ਲੱਗਦਾ।
ਉਹ ਖੁੱਲੂਗੀ।
ਔਖਾ ਤਾਂ ਕਿਆ ਲੱਗਣਾ, ਮੈਨੂੰ ਤਾਂ ਖੁੱਲੇ ਲੱਗਦੇ ਆ।
ਇਹ ਤਾਂ ਪੇਟ ਇਹ ਚੋਖਾ ਨਹੀਂ।
ਕਿਉਂਕਿ ਪੈਰ ਮੈਂ ਦੇਖ ਲਿਆ ਤੁਹਾਡਾ ਲੰਬਾ ਤਾਂ ਹੈ ਨਹੀਂ ਨਾ, ਕੋਈ ਛੋਟਾ ਜਿਹਾ ਪੈਰ ਹੈ ਆਹ ਸਾਈਜ਼ ਆਊਗਾ।
ਹੂੰ।
ਤੁਰ ਕੇ ਦੇਖ ਤਾਂ ਸ਼ੀਸ਼ੇ ਰਾਹੀਂ।
ਕਿਉਂਕਿ ਫਿਟਿੰਗ ਲਊਗੇ ਸੋਹਣੀ ਲੱਗੂ।
ਚੱਲ ਸ਼ੀਸ਼ੇ ਰਾਹੀਂ ਦੇਖ ਕੇ ਤੁਰ।
ਇਹ ਨਾ ਪਾਣੀ ਵੀ ਸਕਿਨ ਤਾਂ ਪੈਣੀ ਨਹੀਂ।
ਆਹ ਉਹਦਾ ਸ਼ੀਸ਼ਾ, ਆਹ ਉਹਦੇ ਸਾਹਮਣੇ ਸ਼ੀਸ਼ੇ 'ਚ ਇਹਨੂੰ ਖੜ ਕੇ ਦੇਖ, ਤੋਰ ਲਈ ਇਹਨੂੰ, ਵਾਹ।
ਠੀਕ ਹੈ ਮੈਨੂੰ ਤਾਂ।
ਬਸ ਠੀਕ ਆ।
ਹਾਈਟ ਅਕੋਰਡਿੰਗ ਠੀਕ ਲੱਗਦਾ ਪਿਆ।
ਆ ਖੋਲ ਦੋ।
ਬੈਠੋ। ਵਾਈਟ ਵੀ ਲੈਣਾ?
ਨਾ, ਇਹੀ ਇੱਕੋ ਆ। ਦੋਨਾਂ ਵਰਦੀਆਂ ਨਾਲ ਇੱਕੋ ਪੈਣੇ ਆ ਬਲੈਕ।
ਕਿਆ ਖੋਲ ਦੇ ਕਾਤੇ?
ਆਹੀ ਜਿਹੜਾ ਲੈ ਕੇ ਆਈ ਆ।
ਅੱਛਾ ਅੱਛਾ, ਮਾਂ ਕੇ ਤਾਂ ਸ਼ੂਜ਼ ਕਹਿੰਦੀ ਖੋਲ ਦੇ ਫੇਰ। ਦੇਖ ਕਿਆ ਇਹਦੇ ਚ ਹੈ ਕਿਆ ਪੁੱਤ?
ਜਾਂਦੇ ਨੇ ਭੰਨ ਦੇਣਾ ਨਾਲੇ।
ਚਾਕਲੇਟ।
ਬਸ ਇਹਦੀ ਪੈਕਿੰਗ ਦੀ ਮੁੱਲ ਆ, ਵਿੱਚ ਤੇ ਕੁਝ ਵੀ ਨਹੀਂ ਨਿਕਲਣਾ ਹੈਗਾ।
340। ਹੋਰ ਕੁਛ?
ਓ ਆ ਲੈ ਫੜ, ਆ ਲੈ ਫੜ।
ਹਾਂ ਦੋ।
ਇਹ ਤਾਂ ਚੱਲ ਫਿਕਸ ਹੈ ਸਪੋਰਟਸ ਸ਼ੂਜ਼।
ਚਲੋ ਠੀਕ ਹੈ ਜੀ।
ਆ ਬੋਲ।
ਲੈਣਾ ਜੀ ਫਰੂਟ ਡੈਡੀ ਲਈ।
ਦੋਆ ਦੋਨੇ।
ਨਹੀਂ, ਵੈਸੇ 80 ਰੁਪਏ ਦਾਨਾ ਦੀ, ਅੱਜ ਇਹ 1.5 ਕਿਲੋ ਹੀ ਆ 100 ਦੇ ਘਰੇ।
ਉਹ ਵੀ 1.5 ਕਿਲੋ 100 ਤੇ ਉਹ ਵੀ 1.5 ਕਿਲੋ 100 ਦੇ।
ਆਏ ਨਾ ਕਰ ਯਾਰ। ਕੇਲੇ ਕਿੰਨੇ ਸੌ ਦੇ?
2 ਕਿਲੋ ਜੀ।
ਕਿੰਨੇ ਆ ਜਾਂਦੇ ਕਿ ਉਹਦੇ ਚ?
ਜਿਵੇਂ ਜੀ ਆਹ ਨੇ, ਇਹ 12 12 ਜਾਂ 13 ਚੜਨਗੇ।
ਹਾਂਜੀ।
ਜਿਹੜੇ ਆਹ ਨੇ, ਇਹ 16 ਤੋਂ 17 ਚੜ ਜਾਣੇ ਆ ਜੀ।
ਆਹ ਕਰ ਦੋ। ਚੀਕੂ ਕੀ ਰੇਟ ਆ?
ਚੀਕੂ 100 ਰੁਪਏ ਕਿਲੋ। ਕਿੰਨਾ 100 ਰੁਪਏ ਕਿਲੋ ਹੈ ਚੀਕੂ?
ਚੀਕੂ 100 ਰੁਪਏ ਕਿਲੋ ਜੀ।
ਹੂੰ।
ਲੈ ਲਓ, ਚੀਕੂ ਲੈ ਲੈਂਦੇ।
ਲੈ ਲਾ, ਦੇਖ ਕੇ ਪਾ ਲਾ,
ਚੀਕੂ ਵੀ ਕਰ ਦੇ।
ਦੇਖ ਕੇ ਪਾਈ।
ਉਹ ਤਾਂ ਥੋਸੋ ਹੀ ਪਾਏ ਤੇ ਅੰਦਰ, ਮਤਲਬ ਮੈਂ ਫੜ ਲਈ।
ਲੈ
ਆਹੋ। ਪੱਕੇ ਪੱਕੇ।
ਦੇਖ ਕੇ ਪਾ ਲਾ, ਤੈਨੂੰ ਨਹੀਂ ਪਤਾ ਵੀ ਜਿਹੜਾ ਥੋੜਾ ਜਿਹਾ ਨਰਮ ਆ ਉਹ ਪਾ ਲਾ ਕੇ। ਹੈ ਤਾਂ ਸਾਰੇ ਨਰਮ ਜਿਹੇ ਲੱਗਦੇ ਮੈਨੂੰ।
ਵਧੀਆ ਜਿਹਾ ਵੀਰ ਜੀ ਸਾਰਾ ਜੀ।
ਅੰਗੂਰ ਲੈ ਲਓ ਇਹਨੂੰ ਹੁਣ।
ਆ ਪਾਈਆ ਅੰਗੂਰ ਦਾ, ਬਲੈਕ ਅੰਗੂਰ ਕਿੰਨੇ ਦੇ ਆ ਜੀ? ਇਹ ਕਿਆ ਰੇਟ ਆ?
200 ਰੁਪਏ ਕਿਲੋ ਹੈ, ਉਹ 150 ਰੁਪਇਆ।
ਪਾ ਦੋ ਪਾਈਆ।
ਪਾ ਦੋ ਜੀ।
ਰੱਖ ਲਓ ਸਮਾਨ।
ਚੱਲ ਰੀਤਾ, ਚੱਲ ਆ ਫੜ ਆ, ਚੱਲ ਆ ਜਾ।
ਚੱਲ ਟਾਕੀ ਖੋਲ, ਖੋਲਣੀ ਨਹੀਂ ਆਉਂਦੀ।
ਆਇਆ ਬੱਪੂ, ਪਹੁੰਚ ਗਏ ਜੀ। ਦੀਦੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਫੜੋ।
ਹੋਰ ਠੀਕ ਹੈ ਭਾਜੀ ਤੁਸੀਂ?
ਬਸ ਤਾਂ ਠੀਕ ਹੈ, ਤੁਸੀਂ ਸੁਣਾਓ?
ਹਾਂਜੀ ਠੀਕ।
ਆ ਜਾ ਉਹ ਆ ਜਾ
ਓਏ
ਇਹ ਨਹੀਂ ਜਾਂਦਾ।
ਡੈਡੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹੁਤ ਤੰਗ ਆ ਮੈਂ ਤਾਂ।
ਬਸ ਠੀਕ ਆ, ਤੁਸੀਂ? ਹਾਂ ਪੁੱਤ, ਕਿਆ?
ਇੰਨੀ ਸਮਝ ਗਈ।
ਅੱਛਾ ਗ੍ਰੇਪਸ। ਉਹ ਮਾਮੀ ਧੋ ਕੇ ਦੂਗੀ ਪੁੱਤ, ਧੋ ਕੇ ਲੈ। ਮੈਂ ਦਿੰਦਾ ਚੱਕ ਕੇ, ਮੈਂ ਦਿੰਦਾ ਚੱਕ ਕੇ, ਖੜ ਜਾ। ਇਹ ਆ ਲੈ, ਜਾ ਮਾਮੀ ਨੂੰ ਦੇ, ਮਾਮੀ ਨੂੰ ਕਹ ਧੋ ਕੇ ਦੇ ਦੇ। ਚੱਲ ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਹਾਂ ਮੂੰਹ ਬਾਕੀ ਮੂੰਹ।
ਇਹ
ਹੋਰ ਕਿਆ?
ਤੁਸੀਂ ਠੀਕ ਹੋ?
ਮੈਂ ਠੀਕ ਹੈ, ਤੂੰ ਵੀ ਤੇ ਨਹੀਂ
ਮੂੰਹ ਸੁੱਜਿਆ ਪਿਆ। ਹਾਂ ਦੇਖਿਆ ਮੂੰਹ?
ਤਕੜਾ ਹੋਇਆ ਵਾ ਡੈਡੀ, ਕੀ ਖਾ ਕੇ?
ਆਹ ਚੀਜ਼ ਦੇਖੋ,
ਲੈ
ਸਮੋਸੇ ਖਾਦੇ ਵੇ ਤਾਜ਼ੇ, ਪਤਾ ਆ ਹੁਣ ਖਟਿਆਈ ਦੀ ਕੌਲੀ ਚੱਕ ਕੇ ਲੈ ਕੇ ਗਈ
ਹੁਣੇ ਖਾਧੀ ਉਹ ਖਾਧ ਲਈ ਦੀ, ਉਹ ਬਲੈਡ ਦੀ ਇੱਕ ਹੁਣੇ ਆਈ ਉਹ ਖਾਣ ਰਹੀ।
ਬਰ। ਹੈਂ,
ਆਹ ਦੇਖ, ਆਹ ਚੀਜ਼ ਦੇਖ।
ਨਾ ਨਾ ਤਕੜਾ ਹੋਇਆ ਵਾ ਡੈਡੀ, ਦਿਖਾਈ ਇੱਧਰ ਨੂੰ ਚੱਕੀ ਮੂੰਹ।
ਉਹ ਕਾਹਨੂੰ ਸੋਚਿਆ ਮੈਨੂੰ ਪਤਾ ਕਾਹਦੇ ਆਉਣਾ, ਦੱਸ। ਮੈਂ ਕਿਹਾ ਥੋੜੀ ਪਹਿਲਾਂ ਦੇ ਪਹਿਲਾਂ ਆਉਂਦਾ
ਪੈਰ ਠੀਕ ਆ। ਹੂੰ।
ਬਸ।
ਪੱਲੜ ਨਹੀਂ ਲਾਇਆ ਤੁਸੀਂ?
ਅਜੇ ਗਰਮੀ ਠੰਡ ਦਾ ਕਿੰਨੀ ਆ ਜੇ?
ਠੰਡ ਤਾਂ ਘੱਟ ਗਈ ਹੁਣ ਤਾਂ ਡੈਡੀ।
ਬਹੁਤ ਘਟ ਗਈ।
ਨਹੀਂ, ਇੰਨੀ ਨਹੀਂ ਘਟੀ, ਸਾਡੇ ਤਾਂ ਬਥੇਰੀ ਠੰਡਾ ਤਾਂ ਸਵੇਰ ਦਾ ਮੀਂਹ ਪੈਂਦਾ ਕਿੰਨੀਆਂ
ਕਿਣੀਆਂ ਤਾਂ ਸਾਡੇ ਵੀ ਪੈਂਦੀਆਂ।
ਹਾਂ ਸਵੇਰ
ਹੁਣ ਹਟੀ ਹੈ। ਤੇਰਾ ਪੁਦੀਨਾ ਕੁੱਟਿਆ
ਇੰਨਾ ਨਹੀਂ ਹੈਗਾ।
ਹੂੰ।
ਪਿਆ ਤੇ ਰੋਟੀ ਖਾਣੇ ਖਾ ਲਾ।
ਪੁਦੀਨਾ ਕੁੱਟਿਆ ਪਿਆ।
ਆਹੋ,
ਆਹਾ।
ਚਟਣੀ ਕੁੱਟੀ ਪਈ ਆ।
ਹੋਰ ਕੱਲ ਦੀ ਪਈ ਦੀ ਪੁਦੀਨਾ ਰੱਖੀ, ਪੁਦੀਨਾ ਕਰਨੀ ਮੈਂ ਨਵਾਂ ਲਾ ਤਾ ਸਮਾਂ।
ਹੂੰ।
ਮੈਂ ਤੇਰੀ ਦੀ।
ਇਹ ਰੀਤ ਆ ਜਾ ਭਾਈ ਉੱਧਰ, ਉਹ ਮੈਨੂੰ ਵੀ ਦੇ ਦੇ, ਉਹ ਮੈਨੂੰ ਨਾ ਤੂੰ ਦੇ ਦੇ,
ਨਾ ਨਾਨੂ ਨੂੰ ਮਿਲ ਲੈ, ਨਾਨੂ ਕੋਲ ਤਾਂ, ਨਾਨੂ ਕੋਲ ਤਾਂ ਪਾਰੀ ਕਰਿਆ ਜਾ ਕੇ ਇੱਕ ਹੋ।
ਅੰਗੂਰ ਨਹੀਂ ਦੇਣੇ ਮੈਨੂੰ। ਫਿਰ ਤੂੰ ਤਾਂ ਖਾ ਲਾ, ਚਲੋ ਮੈਂ ਖਾ ਲਾ, ਮੈਂ ਇਹਨਾਂ ਦੀ ਬਹਿ ਜਾ ਉੱਥੇ ਖਾ ਲਾ, ਬਹਿ ਜਾ ਉਰੇ ਖਾ ਲੈ, ਬਹਿ ਜਾ।
ਨਾਨੂ ਕੋਲ ਪਾ ਕੇ ਬਹਿ ਕੇ ਖਾ ਲੈ ਨਾਨੂ। ਅੰਗੂਰ ਵੀ ਸਾਲੇ ਜਾਮਣਾ ਵਰਗੇ ਪਏ ਆ।
ਮੈਂ ਕਿਹਾ ਬਹੁਤ ਮੋਟੇ ਮੋਟੇ ਅੰਗੂਰ ਕਾਲੇ, ਬੱਲ ਬੱਲ ਬੱਲ, ਬਹੁਤ ਮਹਿੰਗੇ
200 ਰੁਪਏ ਕਿੱਲੋ ਆ ਸਾਲੇ। ਹਾਂ।
ਹੂੰ।
ਇਹ ਮੈਨੂੰ ਵੀ ਚੰਗੇ ਨਹੀਂ ਹੁੰਦੇ ਇਹ।
ਪਤਾ ਨਹੀਂ ਹੁਣ ਚੰਗੇ ਹੁੰਦੇ ਕਿ ਮਾੜੇ ਹੁੰਦੇ ਆ।
ਨਾ, ਦੂਏ ਚੰਗੇ ਹੁੰਦੇ ਨੇ। ਇਹ ਤਾਂ ਡੁਪਲੀਕੇਟ ਬਣਾਉਂਦੇ, ਕੋਈ ਨਵਾਂ ਬੀਜ ਹੈ ਇਹ।
ਹੂੰ।
ਉਹ ਰਿੱਤੇ।
ਨਾਨੂ ਨੂੰ ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ, ਜੱਦੀ ਕਹੀ ਜਾਂਦੀ ਨਾਨੂ ਘਰੇ ਜਾਣਾ।
ਤੂੰ ਪੜ੍ਹਦੀ ਐ ਉਹ ਇਹ ਕੁੜੀ?
ਦੱਸ ਦੇ ਨਾਨੂ ਨੂੰ, ਪੜ੍ਹਦੀ ਕਿ ਨਹੀਂ ਪੜ੍ਹਦੀ ਇਹ? ਹੂੰ।
ਹਾਂ, ਨਾ।
ਸਕੂਲ ਚੋਂ ਹੀ ਲੈ ਕੇ ਆਇਆ ਨੂੰ।
ਅੱਛਾ।
ਹੂੰ।
ਉਹ ਠੀਕ ਠਾਕ ਨੇ ਉਹ ਪਰਿਵਾਰ?
ਬਾਕੀ ਤਾਂ ਠੀਕ ਹੈ, ਸੰਦੀਪ ਜੀ ਵੀ ਹੈ।
ਇਹ ਖਾਸੀ ਉਹ ਪਹਿਲੇ ਇੱਕ ਨੇ ਉਹ ਮਨਪ੍ਰੀਤ ਵਾਲੀ ਜਿਹੜੀ ਇੱਕ ਨੇ
ਇਹ ਫਲੂ ਦੇ ਹੀ ਚੱਲਦਾ।
ਉਹ 7-8 ਉਹ ਅੜ ਗਈ, ਪਹਿਲਾਂ ਪਿੰਦਰ ਵਾਲੀ ਆ।
ਹੂੰ।
ਪਿੰਦਰ 7-8 ਮੇਰੇ ਆ। ਇਹ ਮਨਪ੍ਰੀਤ ਹੋ ਗਈ, ਫਿਰ ਇਹ ਹੋ ਗਈ।
ਹੂੰ। ਹੂੰ। ਬਸ ਤੁਸੀਂ ਠੀਕ ਠਾਕ ਰਹੋ।
ਬਿਮਾਰੀ ਹੈ ਸਾਡੀ ਕੋਈ ਹੈਂ।
ਤੁਸੀਂ ਠੀਕ ਠਾਕ ਰਹੋ।
ਮੈਂ ਤਾਂ ਠੀਕ ਠਾਕ ਹੀ ਹਾਂ।
ਹੂੰ।
ਹੋਰ ਮਤ।
ਬਾਪੂ ਸਤਿ ਸ੍ਰੀ ਅਕਾਲ।
ਠੀਕ ਆ, ਮੈਂ ਤੈਨੂੰ ਯਾਦ ਹੀ ਕਰਦਾ।
ਹਾਏ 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 ਹਾਏ, ਦੇਖ ਲੈ ਤਾਂ ਆਪਣੇ ਪੁੱਤ ਨੂੰ ਯਾਦ ਕਰਾ, ਤੇਰਾ ਪੁੱਤ ਆ ਜਾ।
ਲਵੀ ਆਇਆ, ਪਹੁੰਚ ਗਿਆ, ਗੱਲ ਤਾਂ ਠੀਕ ਹੈ।
ਹਾਂ।
ਭਾਜੀ ਲਓ।
ਹੈਂ? ਹੋ।
ਇਹ ਠੰਡਾ ਲਈ ਫਿਰਦੀ ਤੂੰ ਤਾਂ।
ਪੀ ਲਓ।
ਨਹੀਂ, ਪਾਣੀ।
ਪਾਣੀ ਪੀਣਾ ਦੀਦੀ?
ਹਾਂ, ਦੀਦੀ ਬਾਥਰੂਮ ਗਈ ਵੀ ਤੇਰੀ, ਉਹਦੇ ਪੇਟ 'ਚ ਦਰਦ ਜਾ ਹੋ ਰਿਹਾ।
ਪੀ ਲਓ।
ਮੈਂ ਯਾਰ ਮੈਂ ਵਿੱਕੀ ਮਾਂ ਕਹਿੰਦਾ ਚਿੱਟਾ ਚਾਦਰਾ ਲੱਗਦਾ, ਮੈਂ ਚਿੱਟਾ ਚਾਦਰਾ ਮੈਂ ਤਾਂ ਬਹੁਤ ਲਾਉਂਦੇ ਆ ਇਹ।
ਬਾਪੂ ਪੀਊਗਾ ਠੰਡਾ।
ਕਹਿੰਦਾ ਫਿਰ ਬਈ
ਹਾਂ, ਚਿੱਟਾ ਚਾਦਰਾ ਲਾ ਕੇ ਟੌਰ ਕੱਢ ਕੇ ਰੱਖਿਆ ਕਰੋ ਬੁੜੇ ਤੇ।
ਵਿੱਕੀ ਨੂੰ ਮੈਂ ਗੱਲ ਨਹੀਂ ਕਰਦਾ, ਮੈਂ ਵਿੱਕੀ ਮੈਨੂੰ ਐ ਕਹਿੰਦਾ ਮੈਂ ਲਾਉਂਦਾ ਚਾਦਰਾ।
ਹਾਂ। ਹੂੰ।
ਇਹਦਾ ਉਹਨੇ ਮੁੱਲ ਕਰਦਾ ਨਲਾਉਂਦੇ ਹੀ ਬਹੁਤ ਆ ਮੈਨੂੰ, ਨਲਾਉਂਦੇ ਹੀ ਬਹੁਤ ਆ।
ਮੈਂ ਨਾ ਉਹ ਹਟ ਗਿਆ, ਠੰਡ ਜੀ ਲੱਗੀ, ਮੈਂ ਛੱਡ ਗਿਆ, ਕੱਲ ਨੂੰ ਨਾ ਲਾਂਗੇ।
ਆ ਕੀ ਹੈ, ਪੱਤਾ ਕੱਟਾ ਵੀ ਹੈ?
ਬੱਤਾ ਹੈ ਬੱਤਾ।
ਠੰਡਾ ਠੰਡਾ ਹੈ, ਬੱਤਾ ਨਹੀਂ ਹੈਗਾ।
ਠੰਡਾ।
ਗੋਲੀ ਵਾਲਾ ਬੱਤਾ ਨਹੀਂ ਹੈਗਾ, ਕੋਕਾ ਕੋਲਾ ਹੈ।
ਸੰਦੀਪ।
ਸੰਦੀਪ ਬਿਮਾਰ ਹੈ।
ਸੰਦੀਪ ਬਾਥਰੂਮ ਬਿਮਾਰ ਆ, ਉਹਨੂੰ ਚਮਕੌਰ ਸਾਹਿਬ ਦਵਾਈ ਦਵਾਉਣ ਆਇਆ ਤਾਂ ਮੈਂ।
ਹੈਂ? ਆਹੋ, ਦੱਸ ਦੇ ਕਿ ਆ।
ਹਾਂ, ਤੇ ਉਹ ਕਹਿੰਦੀ ਮੈਂ ਡੈਡੀ ਨਾਲ ਨੂੰ ਮਿਲ ਕੇ ਆਉਣਾ।
ਰੀਤ, ਇਹ ਰੀਤ
ਆ ਨਾਨੂ ਨੂੰ ਸਤਿ ਸ੍ਰੀ ਅਕਾਲ ਕੌਣ ਬੁਲਾਊਗਾ?
ਆ ਜਾ ਉਰੇ, ਉਰੇ ਆ ਉਰੇ।
ਆ ਉਰੇ। ਆਇਆ ਆ ਜਾ।
ਇਹ ਰੀਤ ਮੇਰੇ ਕਹਿੰਦੀ ਬੋਲਦੀ, ਉਰੇ ਆ।
ਉਹਦਾ ਅੰਗੂਰ ਖਾਣ ਚ ਵਿਅਸਤ ਹੋਈ ਬਾਪੂ ਹੋਇਆ। ਆ ਜਾ, ਬਾਪੂ ਨੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਨਾਨੂ ਨੂੰ।
ਲੈ,
ਕਿੱਥੇ ਹੈ?
ਆ ਖੜੀ ਡੈਡੀ ਦੀ ਸਕੂਟਰੀ ਪਰ ਟੇਬਲ ਬਣਾਈ।
ਹੂੰ, ਇਹ ਰੀਤ ਬੋਲਦੀ ਨੀ ਤੂੰ ਰੀਤ?
ਹੂੰ।
ਅੰਗੂਰ ਖਾਏ ਅੰਗੂਰ।
ਅੰਗੂਰ ਖਾਣ ਚ ਵਿਅਸਤ ਆ ਗਿਆ।
ਤੂੰ ਆ।
ਕਿਆ ਕਿਆ ਲੱਗੀ ਵੀ ਖਾਣ ਹੁਣ ਇਹ? ਕੋਈ ਚੱਜ ਦਾ ਸਮਾਨ ਵੀ ਮਾਮੀ ਦਵਾ ਦੇ।
ਇਹ ਤਾਂ
ਪਹਿਲਾਂ ਇਹਦੀ ਮਾਂ ਬਿਮਾਰ ਆ ਇਹਨੂੰ, ਹੁਣ ਤੂੰ ਕਿਆ ਕਰਦੀ ਬਿਮਾਰ?
ਇਹ ਨਹੀਂ ਹੁੰਦੀ।
ਹਾਂ,
ਨਾ।
ਇਹ ਨਹੀਂ ਹੁੰਦੀ ਇੱਥੇ ਤਾਂ ਦਵਾਈ ਦਵਾਉਣ ਵੀ ਨਹੀਂ ਆਉਣਾ ਤੁਸੀਂ ਤਾਂ, ਹਾਲ ਚਾਲ ਵੀ ਨਹੀਂ ਪੁੱਛਦੇ ਫੋਨ ਕਰਕੇ।
ਮੈਂ ਆ ਜੂੰਗੀ, ਆ ਜੂੰਗੀ, ਮੈਂ ਬੱਸ ਚੜ ਕੇ, ਸਰਕਾਰੀ ਚੜ ਕੇ ਆ ਜੂੰਗੀ।
ਨਾ, ਡੈਡੀ ਨੇ ਮੈਨੂੰ ਕਈ ਵਾਰ ਕਿਆ ਕਹਿਣਾ, ਭੇਜਾ ਸੁਰਿੰਦਰ ਨੂੰ।
ਹਾਂ।
ਨਹੀਂ ਭਾਜੀ, ਮੈਂ ਨਾ ਪ੍ਰਾਈਵੇਟ ਚੜ ਕੇ ਆ ਜੂੰਗੀ, ਕਿਰਾਇਆ ਤੁਸੀਂ ਦੇ ਦਿਓ।
ਅੱਛਾ, ਹਾਂ। ਬਾ ਫਿਰ ਤਾਂ ਮੈਂ ਦਵਾਈ ਵੀ ਆਪੇ ਦਵਾ ਦੂੰਗਾ ਇਹਨੂੰ।
ਪ੍ਰਾਈਵੇਟ।
ਓਏ ਲੇਜ਼ ਕੁਰਕੁਰੇ।
ਇਹਦਾ ਖਮਾਣ ਤੋਂ ਲਿਆਉਣ ਲੱਗੀ ਸੀ ਪਹਿਲਾਂ।
ਆਹ ਦੇਖ ਲਓ।
ਇਹ ਡੈਡੀ ਕਹਿੰਦਾ ਖਮਾਣੋ ਤੇ ਨਾ ਲਿਆਈ, ਕਹਿੰਦਾ ਇਹਨੂੰ ਉਰੀ ਖਲਾਈ ਕਹਿੰਦਾ।
ਮੈਂ ਕਿਹਾ ਇੱਥੇ ਮੈਂ ਕਿਹਾ ਇੱਥੇ ਲੈ ਲਾਂਗੇ।
ਨਾ ਨਾ ਨਾ, ਠੀਕ ਹੈ, ਵਧੀਆ।
ਮੈਂ ਖਾਣ ਵਿੱਚ ਮਹਿੰਗੇ ਹੋਣੇ, ਇੱਥੇ ਦਾ ਉੱਥੇ ਮਹਿੰਗੇ।
ਆ ਡੈਡੀ ਵੀ 2 ਰੁਪਏ ਬਚਾਉਣ ਲੱਗ ਗਿਆ।
ਕਿਆ?
ਮੈਂ ਕਿਹਾ ਨਾ, ਮੈਂ ਰੀਤ ਨੇ ਆਉਣਾ, ਉਹਨੂੰ ਉੱਥੇ ਤੇ ਕੁਝ ਖਾਣੇ ਨੂੰ ਲਿਆਉਂਗੀ, ਕਹਿੰਦਾ ਰਹਿਣ ਦੀ।
ਓਹੋ, ਕਮਾਣਾ ਵੀ 20 ਰੁਪਏ ਦੇਈਆਂ ਬੁੱਗੇ, ਉਰੇ ਵੀ 20 ਰੁਪਏ ਦੇਈਆਂ।
ਕਹਿੰਦਾ ਨਾ।
ਚੱਲ ਇੱਥੇ।
ਉਹ ਕੰਪਨੀ ਦਾ ਫਰਕ ਹੈ, ਕੰਪਨੀ।
ਨਾ, ਗੱਲ ਆ ਨਹੀਂ ਭਾਜੀ, ਡੈਡੀ ਨੂੰ ਆਏ ਤਾਂ ਬਈ ਮੈਂ ਕਿਤੇ ਪੈਸੇ ਕਢਾਈ ਕਿਤੇ ਉਹਨਾਂ ਚੋਂ ਨਾ ਖਰਚਿਆ। ਆ ਗੱਲ ਤੀ ਤੁਸੀਂ ਨਹੀਂ ਸਮਝਦੇ।
ਅੱਛਾ, ਕਢਾ ਵੀ ਲਿਆਏ ਪੈਸੇ?
ਲੈ ਲੈ।
ਹੋਰ।
ਕਾਪੀ ਦਾ ਉਈਓ ਗਾਹ ਪਾ ਕੇ ਰੱਖਿਆ।
ਲਿਆਈ ਨਹੀਂ।
ਕਾਪੀ ਭੁੱਲ ਆਈ ਫੇਰ ਵਿਚਾਰੀ।
ਲੈ, ਕਾਪੀ ਚਾਹੀਦੀ ਪੁੱਤ।
ਉਹ ਦੇ ਦੇ ਪਾਪਾ ਚੀਜ਼ੀ ਹੈ।
ਨਾ ਜਾਂ ਪੈਸੇ ਨਿਕਲਦੇ ਆ, ਕਾਪੀ ਤੋਂ ਕਿਆ ਲੈਣਾ।
ਉਹ ਕਿੱਥੇ ਮੈਨੂੰ ਚਾਹੀਦੇ ਪੈਸੇ ਮੈਂ।
ਹਾਂ।